ਗਿਆ ਪੋਣਾ ਠੂ ਤੁਰ ਗਈ ਸਾਗ ਨੂੰ।
ਕੱਲੀ ਹੋਈ ਖਾਈ ਜਾਇਆ ਕਰ ਸਾਗ।
ਆਹੋ, ਤੂੰ ਹੀ ਖਾ ਲਈ ਉਹਦਾ ਬਣਿਆ ਹੋਇਆ ਸਾਗ ਸਵਾਦ ਲਾ ਲਾ ਕੇ।
ਕਿਉਂ ਨੀ ਤੇਰੀ ਸੱਸ
ਕਰ ਲਿਆ ਈ ਬਾਥੂ ਸਾਥੂ ਇਕੱਠਾ।
ਨੀ ਬਾਥੂ ਸਾਥੂ।
ਨੀ ਆਹੋ ਨਾਲ।
ਬੋਲਦੀਆਂ ਕੋਲਾਂ ਕਿਤੇ ਬੋਲਦੇ ਨੇ ਮੋਰ ਨੀ, ਬੋਲਦੀਆਂ ਕੋਲਾਂ ਕਿਤੇ ਬੋਲਦੇ ਨੇ ਮੋਰ ਨੀ। ਨੱਚ ਲਓ ਸਈਓ ਨੀ ਕੱਲ੍ਹ ਹੋਣਾ ਕਿਤੇ ਹੋਰ ਨੀ, ਨੱਚ ਲਓ ਸਈਓ ਨੀ ਕੱਲ੍ਹ ਹੋਣਾ ਕਿਤੇ ਹੋਰ ਨੀ, ਨੱਚ ਲਓ ਸਈਓ ਨੀ ਕੱਲ੍ਹ ਹੋਣਾ ਕਿਤੇ ਹੋਰ ਨੀ, ਨੱਚ ਲਓ ਸਈਓ ਨੀ ਕੱਲ੍ਹ ਹੋਣਾ ਕਿਤੇ ਹੋਰ ਨੀ। ਤੀਆਂ ਤੀਜ ਦੀਆਂ ਬਰੇ ਦਿਨਾਂ ਨੂੰ ਫੇਰ, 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 ਤੀਆਂ ਤੀਜ ਦੀਆਂ।
ਕੰਡੀ ਚੱਕਦੇ ਬੱਲੀਏ ਨਾਰੇ, ਕੈਂਠੇ ਵਾਲਾ ਪਾਵੇ ਬੋਲੀਆਂ, ਤੇਰੇ ਖਾਕੇ ਤੇ ਤੜਪਦੇ ਸਾਰੇ, ਕੈਂਠੇ ਵਾਲਾ ਪਾਵੇ ਬੋਲੀਆਂ। ਉਹ ਮਰ ਜਾਣੀ ਤਾਰਿਆਂ ਨੂੰ ਕਰੇ ਟਿੱਚਰਾਂ ਓਏ ਕੁੜੀ ਚੰਦ ਵਰਗੀ, ਚੰਦ ਵਰਗੀ। ਉਹ ਮਰ ਜਾਣੀ ਤਾਰਿਆਂ ਨੂੰ ਕਰੇ ਟਿੱਚਰਾਂ ਕੁੜੀ ਚੰਦ ਵਰਗੀ, ਚੰਦ ਵਰਗੀ। ਉਹ ਚੜ੍ਹਦੀ ਸਵੇਰ ਜਿਹਾ ਰੂਪ ਨਾਰ ਦਾ, ਉਹ ਚੜ੍ਹਦੀ ਸਵੇਰ ਜਿਹਾ ਰੂਪ ਨਾਰ ਦਾ, ਗੁਲਕੰਦ ਵਰਗੀ, ਓ ਮਰ ਜਾਣੀ ਤਾਰਿਆਂ ਨੂੰ ਕਰੇ ਟਿੱਚਰਾਂ, ਓਏ ਕੁੜੀ ਚੰਦ ਵਰਗੀ, ਚੰਦ ਵਰਗੀ। ਓ ਮਰ ਜਾਣੀ ਤਾਰਿਆਂ ਨੂੰ ਕਰੇ ਟਿੱਚਰਾਂ, ਓਏ ਕੁੜੀ ਚੰਦ ਵਰਗੀ।
ਜੇ ਮੁੰਡਿਆ ਸਾਡੀ ਟੋਰ ਤੂੰ ਵੇਖਣੀ, ਜੇ ਮੁੰਡਿਆ ਸਾਡੀ ਟੋਰ ਤੂੰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ, ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ।
ਅਸੀਂ ਕੁੜੀਏ ਨਾ ਤੇਰੀ ਟੋਰ ਨੀ ਵੇਖਣੀ, ਅਸਾਂ ਕੁੜੀਏ ਨਾ ਤੇਰੀ ਟੋਰ ਨੀ ਵੇਖਣੀ, ਅੱਗ ਲਾਉਣਾ ਗੜਵਾ ਚਾਂਦੀ ਦਾ, ਲੱਕ ਟੁੱਟ ਜੋ ਹੁਲਾਰੇ ਖਾਂਦੀ ਦਾ, ਲੱਕ ਟੁੱਟ ਜੋ ਹੁਲਾਰੇ ਖਾਂਦੀ ਦਾ।
ਤਿੱਖੜ ਦੁਪਹਿਰ ਵਿੱਚ ਝੱਲਦੀਆਂ ਪੱਖੀਆਂ, ਬੈਠੀਆਂ ਤਰਿੰਜਣ 'ਚ ਸੋਹਣੀਆਂ ਸੁਨੱਖੀਆਂ। ਤਿੱਖੜ ਦੁਪਹਿਰ ਵਿੱਚ ਝੱਲਦੀਆਂ ਪੱਖੀਆਂ, ਬੈਠੀਆਂ ਤਰਿੰਜਣ 'ਚ ਸੋਹਣੀਆਂ ਸੁਨੱਖੀਆਂ, ਬੈਠੀਆਂ ਤਰਿੰਜਣ 'ਚ ਸੋਹਣੀਆਂ ਸੁਨੱਖੀਆਂ। ਨੀ ਤੂੰ ਸਾਰੀਆਂ ਚੋਂ, ਬਿੱਲੋ ਸਾਰੀਆਂ ਚੋਂ ਸਿਰੇ ਦੀ ਰਕਾਨ। ਕੱਢੇ ਤੇਰੀ ਫੁਲਕਾਰੀ ਸਾਡੀ ਜਾਨ। ਕੱਢੇ ਤੇਰੀ ਫੁਲਕਾਰੀ ਸਾਡੀ ਜਾਨ। ਤੂੰ ਫੁਲਕਾਰੀ ਕੱਢਦੀ, ਨੀ ਤੂੰ ਫੁਲਕਾਰੀ ਕੱਢਦੀ।
For them. ਕਹਿੰਦੇ, ਜੀਵਨ ਜਿੰਨਾ ਸਜਦਾ ਹੈ ਮਾਂ-ਬਾਪ ਦੇ ਪਿਆਰ ਨਾਲ, ਓਨਾ ਹੀ ਮਹਿਕਦਾ ਹੈ ਅਧਿਆਪਕ ਦੇ ਆਸ਼ੀਰਵਾਦ ਦੇ ਨਾਲ। ਇਹ ਬੱਚੇ ਇੱਥੋਂ ਤੱਕ ਪੁੱਜੇ ਆ, ਇਹਨਾਂ ਦੇ ਅਧਿਆਪਕਾਂ ਦਾ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ। ਰਹਿਣ 10th class ਵਿੱਚੋਂ ਵੀ।
ਨੂੰ ਤਰਿੰਜਣਾਂ 'ਚ ਸੋਗ ਪੈ ਗਿਆ। ਸਕੂਲਾਂ ਵਿੱਚ ਆਪਣੇ ਸੱਭਿਆਚਾਰ ਨੂੰ ਕਾਇਮ ਰੱਖ ਰਹੇ ਹਨ।
ਇੱਕ ਮਿੰਟ ਇੱਧਰ ਰਹੋ ਜੀ।
Thank. ਹਾਂਜੀ ਸਰ, ਅੱਜ ਤੀਜ ਫੈਸਟੀਵਲ ਕਰਵਾਇਆ ਗਿਆ ਪ੍ਰੋਗਰਾਮ, ਔਰ ਕੀ ਕਹਿਣਾ ਚਾਹੋਗੇ?
ਪੰਜਾਬ ਗੁਰੂਆਂ ਪੀਰਾਂ ਰਿਸ਼ੀਆਂ ਮੁਨੀਆਂ ਦੀ ਧਰਤੀ ਆ ਔਰ ਇਸ ਦਾ ਸੱਭਿਆਚਾਰ ਬੜਾ ਅਮੀਰ ਆ। ਜਿੱਥੇ ਅਸੀਂ ਧਾਰਮਿਕ ਪੱਖ ਤੋਂ ਬੜੇ ਅੱਗੇ ਆ, ਉੱਥੇ ਸਾਡਾ ਸੱਭਿਆਚਾਰ ਪੱਖ ਵੀ ਜਿਹੜਾ ਉਹ ਦੇਖਣ ਯੋਗ ਆ ਔਰ ਜਿੰਨੇ ਵੀ ਸਾਡੇ ਤਿਉਹਾਰ ਨੇ, ਉਹਨਾਂ ਦਾ ਬੜਾ ਆਪਣਾ ਆਪਣਾ ਮਹੱਤਵ ਆ। ਇਹ ਜਿਹੜਾ ਤੀਜ ਦਾ ਤਿਉਹਾਰ ਆ, ਇਹ ਕੁਝ ਸਮਾਂ ਪਹਿਲਾਂ ਤੇ ਖਤਮ ਹੁੰਦਾ ਜਾ ਰਿਹਾ ਸੀ, ਪਰ ਸਕੂਲਾਂ ਵੱਲੋਂ ਤੀਜ ਫੈਸਟੀਵਲ ਸ਼ੁਰੂ ਕਰਕੇ ਇਹਨੂੰ ਦੁਬਾਰਾ ਪੁਨਰ ਸੁਰਜੀਤ ਕੀਤਾ ਗਿਆ ਤੇ ਅੱਜ ਪਿੰਡ ਪੱਧਰ ਤੇ ਹੁਣ ਦੁਬਾਰਾ ਤੋਂ ਮਨਾਇਆ ਜਾਣਾ ਸ਼ੁਰੂ ਹੋ ਗਿਆ। ਔਰ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਆ ਕਿ ਅਸੀਂ ਆਪਣਾ ਜਿਹੜਾ ਪੁਰਾਤਨ ਵਿਰਸਾ ਆ, ਉਹਨੂੰ ਨਾਲ ਲੈ ਕੇ ਚੱਲ ਰਹੇ ਹਾਂ ਤਾਂ ਕਿ ਸਾਡੇ ਆਉਣ ਵਾਲੇ ਬੱਚੇ ਜਿਹੜੇ ਆ, ਉਹ ਸਾਡੇ ਪੁਰਾਤਨ ਸੱਭਿਆਚਾਰ ਤੋਂ ਅੱਛੀ ਤਰ੍ਹਾਂ ਜਾਣੂ ਰਹਿਣ। ਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਜਿੰਨਾ ਵੀ ਸਾਡਾ ਪੁਰਾਣਾ ਕਲਚਰ ਆ, ਉਹ ਸਾਨੂੰ ਸੰਭਾਲ ਕੇ ਰੱਖਣਾ ਚਾਹੀਦਾ ਆ, ਉਹਦੇ ਪ੍ਰਤੀ ਜਾਗਰੂਕ ਰਹਿਣਾ ਚਾਹੀਦਾ ਆ, ਤਾਂ ਕਿ ਜਿਹੜੀ ਸਾਡੀ ਨਵੀਂ ਪੀੜ੍ਹੀ ਆ, ਅਸੀਂ ਉਹਨਾਂ ਨੂੰ ਉਹ ਚੀਜ਼ਾਂ ਸਾਰੀਆਂ ਪਾਸ ਔਨ ਕਰ ਸਕੀਏ।
ਔਰ ਕਿਵੇਂ ਦੇਖਦੇ ਹੋ ਜਿਹੜਾ ਤਿਉਹਾਰ ਅਲੋਪ ਹੋ ਰਿਹਾ ਔਰ ਦੁਬਾਰਾ ਫਿਰ ਸਕੂਲਾਂ ਵਿੱਚ ਆ ਰਿਹਾ, ਅਗਾਂਹ ਵਾਸਤੇ ਕਿਸ ਤਰ੍ਹਾਂ ਦਾ ਇਹਨੂੰ ਮਨਾਇਆ ਜਾਣਾ ਚਾਹੀਦਾ?
ਇਹਦੇ ਅਲੋਪ ਹੋਣ ਦੇ ਕਾਰਨ ਸੀ ਸਾਡੇ ਬੱਚਿਆਂ ਦਾ ਰੁਝਾਨ, ਸਾਡਾ ਵੱਡੀ ਗਿਣਤੀ ਲੋਕਾਂ ਦਾ ਰੁਝਾਨ ਪੱਛਮ ਕਲਚਰ ਵੱਲ, ਜਿਹੜਾ ਪੱਛਮੀ ਕਲਚਰ ਸੀ, ਉਹਦੇ ਵੱਲ ਨੂੰ ਹੋ ਗਿਆ ਸੀ। ਸਾਡਾ ਆਪਣਾ ਕਲਚਰ ਬੜਾ ਅਮੀਰ ਆ, ਪਰ ਹੋਇਆ ਕੀ ਕਿ ਬੱਚੇ ਆਪਣੇ ਕਲਚਰ ਤੋਂ ਭਟਕ ਕੇ ਦੂਜੇ ਪਾਸੇ ਨੂੰ ਪ੍ਰਮੋਟ ਕਰਨਾ ਸ਼ੁਰੂ ਕਰ ਗਏ ਸੀ। ਸਾਡੀ ਗਾਇਕੀ 'ਚ ਬੜਾ ਨਿਗਾਰ ਆ ਗਿਆ ਸੀ। ਹੁਣ ਦੁਬਾਰਾ ਤੋਂ ਨਵੀਂ ਚੇਤਨਾ ਜਿਹੜੀ ਉਹ ਜਗਾਈ ਜਾ ਰਹੀ ਹੈ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਵੱਲੋਂ, ਸਾਹਿਤਕਾਰਾਂ ਵੱਲੋਂ। ਮੁੜ ਤੋਂ ਆਪਣੇ ਸੱਭਿਆਚਾਰ ਨੂੰ ਜਿਹੜਾ ਸੁਰਜੀਤ ਕਰਨ ਦੇ ਲਈ ਐਫਰਟ ਜਿਹੜੀਆਂ ਕੀਤੀਆਂ ਗਈਆਂ। ਇਸੇ ਕਰਕੇ ਸਾਡੇ ਜਿਹੜੇ ਹੁਣ ਅੱਗੇ ਗੀਤ ਆ ਰਹੇ ਨੇ, ਜਿਹੜੇ ਪੰਜਾਬੀ ਦੇ ਗੀਤ ਜਿਹੜੇ ਆਪਣੀ ਦਿਸ਼ਾਹੀਨ ਹੋ ਗਏ ਸੀ, ਉਹ ਦੁਬਾਰਾ ਆਪਣੇ ਪੈਰਾਂ ਤੇ ਜਿਹੜੇ ਆ ਉਹ ਸੰਭਲ ਕੇ ਚੱਲਣਾ ਸ਼ੁਰੂ ਹੋ ਗਿਆ। ਉਹ ਕੋਈ ਨਾ ਕੋਈ ਹਰ ਗੀਤ ਦੇ ਵਿੱਚੋਂ ਸਾਨੂੰ ਸੇਧ ਮਿਲਦੀ ਸੀ, ਤੇ ਹੁਣ ਦੁਬਾਰਾ ਤੋਂ ਇਸੇ ਤਰ੍ਹਾਂ ਦਾ ਜਿਹੜਾ ਗੀਤ ਸੰਗੀਤ ਜਿਹੜਾ ਉਹ ਸ਼ੁਰੂ ਹੋ ਰਿਹਾ ਆ। ਇਸੇ ਤਰ੍ਹਾਂ ਸਾਡਾ ਕਲਚਰ ਜਿਹਦੇ ਤੋਂ ਬੱਚੇ ਭਟਕ ਕੇ ਹਟ ਗਏ ਸੀ, ਉਹ ਦੁਬਾਰਾ ਉਹ ਇਸ ਕਲਚਰ ਨੂੰ ਅਡਾਪਟ ਕਰਨ ਲੱਗ ਗਏ। ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਭੰਗੜਾ, ਸਾਡਾ ਗਿੱਧਾ ਵਿਸ਼ਵ ਪੱਧਰ ਤੇ ਇਹਨੂੰ ਮਾਨਤਾ ਪ੍ਰਾਪਤ ਆ। ਕੋਈ ਦੇਸ਼ ਐਸਾ ਨਹੀਂ ਜਿੱਥੇ ਸਾਡਾ ਇਹ ਕਲਚਰ ਜਿਹੜਾ ਸੁਰਜੀਤ ਨਹੀਂ ਹੁੰਦਾ। ਸਾਡੇ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸਰਦਾਰ ਰਿਸ਼ਪਾਲ ਸਿੰਘ ਜੀ, ਗਵਰਨਰ ਲਾਇਨਸ ਕਲੱਬ 321D, ਜਿਨ੍ਹਾਂ ਨੇ ਆ ਕੇ ਬੱਚਿਆਂ ਦੀ ਬੜੀ ਹੌਸਲਾ ਅਫਜ਼ਾਈ ਕੀਤੀ ਹੈ। ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇਸ ਸੱਭਿਆਚਾਰ ਪ੍ਰਤੀ ਆਪਣੀ ਰੁਚੀ ਨੂੰ ਪ੍ਰਗਟ ਕੀਤਾ ਔਰ ਸਾਨੂੰ ਅਸ਼ੀਰਵਾਦ ਦੇਣ ਲਈ ਇੱਥੇ ਆਏ ਨੇ।
ਜੀ ਸਰ।
ਸਭ ਤੋਂ ਪਹਿਲਾਂ ਮੈਂ ਮਾਤਾ ਸਾਹਿਬ ਕੌਰ ਇੰਟਰਨੈਸ਼ਨਲ ਪਬਲਿਕ ਸਕੂਲ ਡੱਡੀਆਂ ਨੂੰ, ਉਹਨਾਂ ਦੇ ਸਟਾਫ ਨੂੰ, ਅਰੋੜਾ ਸਾਹਿਬ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਅੱਜ ਛੋਟੇ ਜਿਹੇ ਕਸਬੇ ਜਾ ਕੇ ਮਨ ਖੁਸ਼ ਹੋਇਆ ਜਦੋਂ ਬੱਚਿਆਂ ਦੇ ਆਪਾਂ ਪ੍ਰੋਗਰਾਮ ਦੇਖੇ ਕਿ ਉਹ ਆਪਣਾ ਪੂਰਾ ਸੱਭਿਆਚਾਰਕ ਉੱਤੇ ਪ੍ਰੋਗਰਾਮ ਕੀਤੇ, ਬਹੁਤ ਹੀ ਵਧੀਆ। ਮੈਨੂੰ ਤਕਰੀਬਨ ਬਹੁਤ ਸਕੂਲਾਂ ਅਤੇ ਕਾਲਜਾਂ 'ਚ ਜਾਣ ਦਾ ਮੌਕਾ ਮਿਲਿਆ, ਪਰ ਉਹਨਾਂ ਨਾਲੋਂ ਕਿਤੇ ਏ ਕਲਾਸ ਦੇ ਨਾਲ ਬੱਚਿਆਂ ਨੇ ਕੀਤਾ, ਮੈਨੂੰ ਬਹੁਤ ਮਨ ਨੂੰ ਖੁਸ਼ੀ ਹੋਈ ਹੈ। ਦੇਖੋ, ਅੱਜ ਤੋਂ ਆਪਾਂ ਜੇ 10 ਸਾਲ ਪਿੱਛੇ ਚਲੇ ਜਾਈਏ, ਅਸੀਂ ਆਪਣੇ ਸੱਭਿਆਚਾਰਕ ਤੋਂ ਪਿਛੜ ਗਏ ਸੀ, ਪਰ ਥੋੜ੍ਹੀ ਜਿਹੀ ਸਕੂਲਾਂ ਕਰਕੇ, ਕਾਲਜਾਂ ਕਰਕੇ ਥੋੜ੍ਹੀ ਜਿਹੀ ਜਾਗਰਤੀ ਆਈ, ਹੁਣ ਕੰਮ ਸ਼ੁਰੂ ਹੋਇਆ ਦੁਬਾਰਾ। ਵੇਖੋ, ਜਿਹੜੀ ਸਾਡੀ ਪਹਿਚਾਣ ਹੈ, ਸਿੱਖ ਦੀ ਪਹਿਚਾਣ, ਜਿਵੇਂ ਗਿੱਧਾ ਆਪਾਂ ਕਰ ਲਈਏ, ਭੰਗੜਾ ਕਰ ਲਈਏ, ਸਾਰੇ ਵਰਲਡ 'ਚ ਵੱਖਰੀ ਪਹਿਚਾਣ ਹੈ। ਜੇ ਆਪਾਂ ਕਿਤੇ ਵੀ ਜਾਂਦੇ ਹਾਂ, ਜੇ ਸਿੱਖ ਹਾਂ ਤੇ ਵੱਖਰੀ ਪਹਿਚਾਣ ਹੈ। ਆਪਣੀ ਪਹਿਚਾਣ ਨੂੰ ਕਾਇਮ ਰੱਖੀਏ, ਆਪਣੇ ਸੱਭਿਆਚਾਰਕ ਨੂੰ ਕਾਇਮ ਰੱਖੀਏ। ਇੱਥੋਂ ਹੀ ਇੱਦਾਂ ਸਾਡਾ ਡਿਸਟ੍ਰਿਕਟ ਲੈਵਲ ਦਾ 321D ਦਾ 11 ਤਰੀਕ ਨੂੰ ਜਲੰਧਰ ਪੰਜਾਬ ਲੈਵਲ ਦਾ ਆਹ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਅਸੀਂ ਵੀ ਇਸੇ ਚੀਜ਼ ਤੇ ਜਿੰਨਾ ਵੀ ਵੱਧ ਤੋਂ ਵੱਧ ਕੰਮ ਕਰ ਸਕਦੇ ਹਾਂ, ਆਪਣੇ ਸੱਭਿਆਚਾਰਕ ਨੂੰ, ਪੰਜਾਬੀ ਨੂੰ ਜਾਗਰਤੀ ਰੱਖੋ। ਆਪਾਂ ਇਸ ਬੱਚਿਆਂ ਨੂੰ ਸਮਝਾਈਏ। ਜੇ ਆਪਾਂ ਸਾਡੇ ਬੱਚੇ ਆਪਣਾ ਸੱਭਿਆਚਾਰਕ ਯਾਦ ਰੱਖਣਗੇ, ਜ਼ਿੰਦਗੀ 'ਚ ਹਮੇਸ਼ਾ ਹੀ ਤਰੱਕੀ ਕਰਨਗੇ। ਠੀਕ ਹੈ।
ਸਰ, ਰੁੱਖਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਧੀਆਂ ਤੇ ਧਰੇਕਾ ਦਾ ਲਫ਼ਜ਼ ਇੱਕ ਆਉਂਦਾ, ਸਾਉਣ ਮਹੀਨੇ 'ਚ ਰੁੱਖ ਤੇ ਧੀਆਂ ਦਾ ਸਤਿਕਾਰ ਵਜੋਂ ਪ੍ਰੋਗਰਾਮ ਕੀਤੇ ਜਾਂਦੇ।
ਵੇਖੋ, ਧੀਆਂ ਦਾ ਜਿੰਨਾ ਵੀ ਸਾਨੂੰ ਵੱਧ ਤੋਂ ਵੱਧ ਵੇਖੋ ਸਤਿਕਾਰ ਕਰਨਾ ਚਾਹੀਦਾ, ਇਹ ਤੋਂ ਵੱਡੀ ਤੇ ਕੋਈ ਗੱਲ ਨਹੀਂ। ਧੀਆਂ ਨੇ ਤੇ ਸਭ ਕੁਛ ਹੈ। ਬਾਕੀ ਰਹਿ ਗਈ ਦਰਖਤਾਂ ਦੀ ਗੱਲ, ਹਰ ਇਨਸਾਨ ਨੂੰ ਜੇ ਅਸੀਂ ਪੰਜਾਬ ਨੂੰ ਹਰਾ ਭਰਾ ਰੱਖਣਾ ਹੈ, ਜ਼ਿਆਦਾ ਨਹੀਂ ਕਰ ਸਕਦੇ, ਆਪਣੀ ਮਾਂ ਦੀ ਯਾਦ ਵਿੱਚ ਇੱਕ ਦਰਖਤ ਜ਼ਰੂਰ ਲਾਓ, ਆਪਣੀ ਮਾਤਾ ਨੂੰ ਯਾਦ ਕਰਕੇ ਇੱਕ ਦਰਖਤ ਜ਼ਰੂਰ ਲਾਓ। ਅੱਜ ਬਚਾਓ ਪੰਜਾਬ ਨੂੰ, ਸਾਡਾ ਪਾਣੀ ਦਾ ਪੱਧਰ ਵੀ ਨੀਵਾਂ ਜਾ ਰਿਹਾ ਹੈ।
ਤੇ ਜੇ ਇਹ ਬਹੁਤ ਜ਼ਰੂਰੀ ਹੈ, ਕਮ ਸੇ ਕਮ ਜ਼ਿਆਦਾ ਨਹੀਂ, ਮਾਤਾ ਆਪਣੀ ਨੂੰ ਯਾਦ ਕਰਕੇ ਇੱਕ ਦਰਖਤ ਲਾਓ, ਪੰਜਾਬ ਨੂੰ ਹਰਾ ਭਰਾ ਕਰ ਸਕੀਏ, ਆਪਾਂ ਆਪਣੇ ਪਾਣੀ ਨੂੰ ਬਚਾ ਸਕੀਏ, ਤੇ ਉਹਦੇ ਨਾਲ ਹੀ ਸਾਡੀ ਤਰੱਕੀ ਹੋ ਸਕਦੀ ਹੈ।
ਬੇਟੇ, ਅੱਜ ਕਿਵੇਂ ਮਹਿਸੂਸ ਕਰਦੇ ਹੋ ਕਿ ਤੀਜ ਫੈਸਟੀਵਲ ਦਾ ਤੁਹਾਨੂੰ ਅਵਾਰਡ ਦਿੱਤਾ ਗਿਆ ਔਰ ਕੀ ਕਹਿਣਾ ਚਾਹੋਗੇ?
ਅੱਜ ਤੀਜ ਫੈਸਟੀਵਲ ਸੀ ਸਾਡੇ ਸਕੂਲ ਵਿੱਚ ਤੇ ਮੈਨੂੰ ਮਿਸ ਤੀਜ ਵਿੱਚ ਚੁਣਿਆ ਗਿਆ ਤੇ ਮੈਂ ਬਹੁਤ ਵਧੀਆ ਫੀਲ ਕਰ ਰਹੀ ਹਾਂ ਕਿ ਮੈਨੂੰ ਇਹ ਓਪਰਚੁਨਿਟੀ ਦਿੱਤੀ ਗਈ ਕਿ ਮੈਂ ਮਿਸ ਤੀਜ ਬਣਾਂ ਇਸ ਸਾਲ ਦੀ।
ਕੀ ਮੈਸੇਜ ਦੇਣਾ ਚਾਹੁੰਦੇ ਆ? ਕਿਸ ਤਰ੍ਹਾਂ ਦਾ ਲੱਗਾ ਅੱਜ ਪ੍ਰੋਗਰਾਮ ਜਿਹੜਾ ਕੀਤਾ?
ਬਹੁਤ ਵਧੀਆ ਲੱਗਾ।
ਕਿਸ ਤਰ੍ਹਾਂ ਦਾ ਹੋਣਾ ਚਾਹੀਦਾ?
ਹਾਂਜੀ, ਬਹੁਤ ਵਧੀਆ ਲੱਗਾ। ਮੈਂ ਸਭ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣੇ ਸੱਭਿਆਚਾਰ, ਆਪਣੀ ਪੰਜਾਬੀਅਤ ਨੂੰ ਕਾਇਮ ਰੱਖੋ। ਇੱਦਾਂ ਹੀ ਤੀਜ ਅਤੇ ਹੋਰ ਪੰਜਾਬੀ ਤਿਉਹਾਰ ਮਨਾਉਂਦੇ ਰਹੋ ਤਾਂ ਕਿ
ਕੀ ਲੱਗਦਾ ਤੁਹਾਨੂੰ ਅੱਜ ਕੀ ਕਾਰਨ ਹੈਗਾ ਕਿ ਜਿਹੜਾ ਇਹ ਵਿਰਸਾ ਜਿਹੜਾ ਸਾਡਾ ਦੂਰ ਹੁੰਦਾ ਜਾ ਰਿਹਾ ਔਰ ਇਹ ਵਿਰਸੇ ਨੂੰ ਲੋਕਾਂ ਨੂੰ ਕੀ ਕਰਨਾ ਚਾਹੀਦਾ?
ਇਹ ਲੋਕਾਂ ਦੀ ਆਪਣੀ ਹੀ ਗਲਤੀ ਹੈ। ਉਹਨਾਂ ਨੂੰ ਆਪਣੇ ਆਉਣ ਵਾਲੀ ਪੀੜ੍ਹੀ, ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ, ਪੰਜਾਬੀਅਤ ਬਾਰੇ ਦੱਸਣਾ ਚਾਹੀਦਾ। ਅੱਜ ਕੱਲ੍ਹ ਜਿਹੜਾ ਮਾਡਰਨ ਜ਼ਮਾਨਾ, ਉਸ ਤੋਂ ਥੋੜ੍ਹਾ ਦੂਰ ਰੱਖ ਕੇ ਆਪਣੇ ਪੰਜਾਬੀ ਵਿਰਸੇ ਦੇ ਨਾਲ ਵੀ ਜੋੜ ਕੇ ਰੱਖਣਾ ਚਾਹੀਦਾ ਹੈ, ਤਾਂ ਹੀ ਇਹ ਵਿਰਸਾ ਅੱਗੇ ਵਧੇਗਾ।